ਨਾਪਤ ਜੇਲ੍ਹ ਤੋਂ ਬਾਹਰ ਆਏ ਵਿਕਮਜੀਤ ਸਿੰਘ ਮਜੀਠੀਆ ਸਾਬਕਾ ਕੈਬਨਟ ਮੰਤਰੀ ਅਤਿ ਸ਼ਰਮਣੀ ਕਾਲੀ ਦਲ ਦੇ ਸੀਨੀਅਰ ਆਗੂ ਵਿਕ੍ਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਉਹਨਾਂ ਨੂੰ ਲੰਘੇ ਦਿਨ ਹੀ ਜ਼ਮਾਨਤ ਮਿਲ ਗਈ ਸੀ ਪਰ ਅਦਾਲਤ ਦੀਆਂ ਕੁਝ ਜ਼ਰੂਰੀ ਕਾਰਵਾਈਆਂ ਕਰਨ ਉਹਨਾਂ ਦੀ ਜੇਲ੍ਹ ਵਿੱਚੋਂ ਰਿਹਾਈ ਅੱਜ ਹੋਈ ਹੈ ਉਹਨਾਂ ਦੇ ਬਾਹਰ ਆਉਂਦੇ ਸਾਰ ਹੀ ਬੋਲੇ ਸੋਨਿਹਾਲ ਤੇ ਸ਼ਰਮਣੀ ਕਾਲੀ ਦਲ ਜਿੰਦਾਬਾਦ ਦੇ ਨਾਰੇ ਲੱਗਣੇ ਸ਼ੁਰੂ ਹੋ ਗਏ ਇਸ ਮੌਕੇ ਹਜ਼ਾਰਾਂ ਦੀ ਤਦਾਦ ਵਿੱਚ ਅਕਾਲੀ ਵਰਕਰ ਤੇ ਸੀਨੀਅਰ ਅਕਾਲੀ ਆਗੂ ਪਹੁੰਚੇ ਹੋਏ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵਿਕ੍ਰਮ ਸਿੰਘ ਮਜੀਠੀਆ ਦੇ ਕਚਲਕ ਪਹੁੰਚਣ ਦੇ ਲਈ ਪਹੁੰਚੇ ਵਰਕਰਾਂ ਨੇ ਹਜੂਮ ਨੇ ਵਿਕਰਮ ਤਿਲ ਸੋਚ ਉਤੇ ਪਹਿਰਾ ਦੇਾਂਗੇ ਠੋਕੇ ਨਾਰੇ ਲਾਉਣੇ ਸ਼ੁਰੂ ਕਰ ਦਿੱਤੇ ਨੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ ਕਿ ਵਿਕਰਮ ਸਿੰਘ ਮਜੀਠੀਆ ਨੇ ਜੇਲ੍ਹ ਤੋਂ ਬਾਹਰ ਆਉਣ ਦੇ ਸਾਰ ਹੀ ਆਪਣੀ ਮੋਛਾਂ ਨੂੰ ਪਹਿਲਾਂ ਤਾ ਦਿੱਤਾ ਉਹਨਾਂ ਤੇ ਚਿੱਟਾ ਕੁਰਤਾ ਪਜਾਮਾ ਪਾਇਆ ਹੋਇਆ ਸੀ ਇਸ ਮੌਕੇ ਸੀਨੀਅਰ ਅਕਾਲੀ ਲੀਡਰਾਂ ਤੇ ਵਰਕਰਾਂ ਨੇ ਉਹਨਾਂ ਦੇ ਗਲ ਵਿੱਚ ਸਿਰੋਪਾ ਪਾ ਕੇ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਹੈ ਕਾਲੀ ਵਰਕਰਾਂ ਤੇ ਸਮਰਥਕਾਂ ਦਾ ਜੇਲ੍ਹ ਦੇ ਬਾਹਰ ਸਵੇਰ ਤੋਂ ਹੀ ਤਾਨਤਾ ਲੱਗਿਆ ਹੋਇਆ ਸੀਗਾ ਤੇ ਦੱਸ ਦਈਏ ਕਿ ਵਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਉਂਦੇ ਸਾਰ ਹੀ ਸਰਕਾਰ ਨੂੰ ਘੇਰਿਆ ਵਿਕਰਮ ਸਿੰਘ ਮਜੀਠੀਆ ਨੇ ਜੇਲ੍ਹ ਤੋਂ ਬਾਹਰ ਆਉਂਦੇ ਸਾਰ ਹੀ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਜਿੰਨਾ ਸਰਕਾਰ ਦੱਬਦੀ ਸੀ ਉਹਨਾਂ ਵਾਹਿਗੁਰੂ ਮੈਨੂੰ ਬਲ ਬਖਸ਼ਦਾ ਸੀ ਜਦੋਂ ਮੈਨੂੰ ਪਤਾ ਲੱਗਿਆ ਸੀ ਕਿ ਪੁਲਿਸ ਮੇਰੇ ਤੇ ਨਵਾਂ ਪਰਚਾ ਦੇਣ ਲੱਗੀ ਹੈ ਤਾਂ ਮੈਨੂੰ ਚਾਹ ਚਾੜਦਾ ਸੀ ਸਰਕਾਰ ਚਾਹੁੰਦੀ ਸੀ ਕਿ ਮੈਂ ਮਰਿਆ ਹੋਇਆ ਬਾਹਰ ਆਵਾਂ ਮੈਨੂੰ ਸ਼ਹੀਦ ਦੇ ਦਿਹਾੜਿਆਂ ਨੇ ਬਹੁਤ ਬਲ ਬਖਸ਼ਿਆ ਵਿਕਰਮ ਸਿੰਘ ਮਜੀਠਾ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਇਸ ਦੇ ਨਾਲ ਹੀ ਜੇਲ ਤੋਂ ਬਾਹਰ ਆਉਂਦੇ ਹੀ ਵਿਕਰਮ ਸਿੰਘ ਮਜੀਠਾ ਗਰਜਦੇ ਹੋਏ ਕਹਿ ਰਹੇ ਨੇ ਕਿ ਇਹਨਾਂ ਰੰਗੇ ਬਿੱਲਿਆਂ ਨੂੰ ਕਹਿ ਦਿਓ ਕਿ ਟਾਈਗਰ ਅਭੀ ਜ਼ਿੰਦਾ ਹੈ ਵਿਕਰਮ ਮਜੀਠਾ ਇੱਕ ਗੱਲ ਕਹਦੇ ਹੋਏ ਨਜ਼ਰ ਆ ਰਹੇ ਨੇ ਉਹਨਾਂ ਨੇ ਕਿਹਾ ਕਿ ਸੁਰੱਖਿਆ ਹਟਾਉਣੀ ਹੈ ਤਾਂ ਹਟਾ ਲਓ ਜੋ ਕਰਨਾ ਹੈ ਕਰ ਲਓ ਪਰ ਮੈਂ ਨਹੀਂ ਰੁਕਾਂਗਾ ਮੈਂ ਪੰਜਾਬ ਦੇ ਹਰ ਵਰਗ ਦੀ ਗੱਲ ਤੋ ਵਜਾ ਕੇ ਕਹਾਂਗਾ ਇਸ ਨਾਲ ਹੀ ਉਹ ਇਹ ਵੀ ਕਹਿੰਦੇ ਹੋਏ ਨਜ਼ਰ ਆਇਆ ਕਿ ਮੈਨੂੰ ਸਿੱਧੂ ਮੂਸੇਵਾਲੇ ਵਾਂਗ ਮਾਰਨ ਦੀ ਤਿਆਰੀ ਕੀਤੀ ਗਈ ਸੀ ਉਹਨਾਂ ਕਹਾਂ ਕਿ ਇੱਕ ਤੋਂ ਬਾਅਦ ਇੱਕ ਮੇਰੇ ਉੱਪਰ ਪਰਚਾ ਵੀ ਜੜਾਇਆ ਉਹ ਦਰਜ ਲਗਾਤਾਰ ਕੀਤਾ ਜਾ ਰਿਹਾ ਸੀ ਪਰ ਮੈਨੂੰ ਪਰਮਾਤਮਾ ਨੇ ਬੱਲ ਹਰ ਬਾਰ ਬਖਸ਼ਿਆ ਵਿਕਰਮ ਸਿੰਘ ਮਜੀਠਿਆ ਨਾਬਾਜ਼ੀਲ ਦੇ ਵਿੱਚੋਂ ਬਾਹਰ ਆਏ ਜਿਸ ਤੋਂ ਬਾਅਦ ਤੁਸੀਂ ਉਹਨਾਂ ਦੇ ਵਰਕਰ ਦਾ ਹਜ਼ੂਮ ਦੇਖ ਸਕਦੇ ਹੋ ਬਾਹਰ ਆਉਂਦੇ ਹੀ ਉਹਨਾਂ ਦਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਮੈਨੂੰ ਜਿੰਨਾ ਸਰਕਾਰ ਨੇ ਡੱਕਿਆ ਉਹਨਾਂ ਵਾਹਿਗੁਰੂ ਨੇ ਮੈਨੂੰ ਬਲ ਬਖਸ਼ਿਆ ਉਹਨਾਂ ਕਿਹਾ ਕਿ ਸਰਕਾਰਾਂ ਖਿਲਾਫ ਲੜਨ ਦਾ ਰਸ ਔਖਾ ਹੁੰਦਾ ਹੈ ਸਰਕਾਰਾਂ ਖਿਲਾਫ ਲੜਨ ਤੇ ਪਰਚੇ ਪੈਂਦੇ ਨੇ ਮਿਡੇ ਨਾਲ ਗੱਲਬਾਤ ਕਰਦੀਆਂ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਜਿਲ੍ਹ ਵਿੱਚ ਹੀ ਮਰ ਜਾਵਾਂ ਸਰਕਾਰਾਂ ਇਹ ਚਾਹੁੰਦੀਆਂ ਸੀ ਇਹ ਤਾਂ ਇਹ ਵੀ ਚਾਹੁੰਦੇ ਸੀ ਕਿ ਜਿਉਂਦਾ ਨਾ ਰਹੇ ਮਰਿਆ ਹੀ ਬਾਹਰ ਆ ਜਾਵੇ ਮਜੀਠਾ ਨੇ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਕਿ ਮੈਂ ਜਿਉਂਦਾ ਬਾਹਰ ਆ ਗਿਆ ਮਜੀਠਾ ਨੇ ਵੱਡਾ ਬਿਆਨ ਦਿੱਤਾ ਹੈ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਸਰਕਾਰ ਮੈਨੂੰ ਮਰਵਾ ਵੀ ਸਕਦੀ ਹੈ ਸਿਕਿਉਰਿਟੀ ਕੰਪਰੋਮਾਈਜ਼ ਕਰ ਮੂਸੇਵਾਲਾ ਵਾਂਗ ਮੈਨੂੰ ਮਰਮੋੰਦ ਦੀ ਤਿਆਰੀ ਪਹਿਲਾਂ ਵੀ ਕੀਤੀ ਹੋਈ ਸੀ ਤਾਂ ਹੁਣ ਵੀ ਸ਼ਾਇਦ ਕਰ ਸਕਦੀ ਹੈ ਮਜੀਠਾ ਨੇ ਕਿਹਾ ਕਿ ਸਰਕਾਰਾਂ ਖਿਲਾਫ ਲੜਨ ਦਾ ਰਾ ਬਹੁਤ ਔਖਾ ਹੁੰਦਾ ਹੈ ਪਰ ਸਰਕਾਰਾਂ ਖਿਲਾਫ ਲੜਨ ਤੇ ਪਰਚੇ ਪੈਂਦੇ ਹੀ ਨੇ ਪਰ ਮੈਂ ਕਿਸੇ ਤੋਂ ਡਰਾਂਗਾ ਨਹੀਂ ਠੋਕੇ ਜਵਾਬ ਦੇਵਾਂਗਾ ਇਦੇ ਨਾਲ ਹੀ ਮਜੀਠਿਆ ਨੇ ਆਪਣੇ ਬਿਆਨਾਂ ਦੌਰਾਨ ਸੰਤਾਂ ਅਤੇ ਮਹਾਂਪੁਰਖਾਂ ਦਾ ਖਾਸ ਜ਼ਿਕਰ ਕਰਦਿਆਂ ਕਿਹਾ ਕਿ ਉਨ੍ਹਾਂ ਨੇ ਆਸ਼ੀਰਵਾਦ ਅਤੇ ਦੁਆਵਾਂ ਕਾਰਨ ਹੀ ਉਹ ਉਸ ਮੁਸ਼ਕਲ ਸਮੇਂ ਦੇ ਵਿੱਚ ਡਟੇ ਰਹੇ। ਉਨ੍ਹਾਂ ਨੇ ਕਿਹਾ ਕਿ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੰਤਾਂ ਮਹਾਂਪੁਰਖਾਂ ਦਾ ਧੰਨਵਾਦ ਕਰਦਾ ਹਾਂ। ਮਜੀਠਿਆ ਨੇ ਕਿਹਾ ਕਿ ਵਿਆਸ ਵਾਲੇ ਬਾਬਾ ਜੀ ਨੇ ਮੇਰੇ ਤੇ ਕਿਰਪਾ ਕੀਤੀ। ਇਸ ਤੋਂ ਇਲਾਵਾ ਵਿਕਰਮ ਮਜੀਠਿਆ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਉਨ੍ਹਾਂ ਕਿਹਾ ਕਿ ਸਰਕਾਰ 6 ਮਹੀਨੇ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਉਹਨਾਂ ਸ਼ਾਸਨ ਦੀ ਦਬਾਅ ਥੱਲੇ ਨਹੀਂ ਆਏ ਹੱਕ ਸੱਚ ਦੀ ਗੱਲ ਤਗੜੇ ਹੋ ਕੇ ਕੀਤੀ ਤੇ ਸਾਡੇ ਵਰਗੇ ਨਾ ਚੀਜ਼ ਨੂੰ ਇਹ ਸਿਖਿਆ ਦੇਗੇ ਕਿ ਭਾਈ ਇਹ ਰਾਹ ਬਹੁਤ ਔਖਾ ਸਰਕਾਰਾਂ ਦੇ ਉਲਟ ਜੇ ਲੜਾਈ ਲੜਨੀ ਹੋਵੇ ਟੱਕਾ ਕਰਦੇ ਆ ਪਰਚੇ ਦਿੰਦੇ ਆ ਬਹੁਤ ਕੁਝ ਸਹਿਣਾ ਪੈਂਦਾ ਹੈ ਮਗਰ ਸੱਚ ਦੇ ਰਾਤੋਂ ਥੜਕੇ ਹੋਣਾ ਮੈਨੂੰ ਤਸੱਲੀ ਸੀ ਕਿ ਜੇ ਗੁਰੂ ਸਾਹਿਬ ਦੇ ਲਕਤੇ ਜਿਗਰ ਗੁਰੂ ਸਾਹਿਬ ਦੇ ਸਾਡੇ ਸਤਕਾਰਯੋਗ ਬਾਬਾ ਜ਼ੋਰਾਵਰ ਸਿੰਘ ਜੀ ਬਾਬਾ ਫਤੇ ਸਿੰਘ ਜੀ ਬਾਬਾ ਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਜੇ ਇੰਨੀ ਛੋਟੀ ਉਮਰ ਚ ਐਡਾ ਵੱਡਾ ਸਿਖਿਆ ਦੇ ਕੇ ਤੇ ਦਾਸ ਨੂੰ ਅਸੀਂ ਤਾਂ ਕੁਝ ਵੀ ਨਹੀਂ ਨਗਰ ਪ੍ਰੇਰਣਾ ਸੋਚੇ ਦੀ ਵੱਡੀ ਦੇ ਕੇ ਉਹ ਚੀਦੀ ਦਿਹਾੜਿਆ ਨੇ ਵੀ ਮੈਨੂੰ ਐਡਾ ਬਲ ਦਿੱਤਾ ਕਿ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ ਕਿ ਪੰਜਾਬ ਪੋਲਿਟਿਕ ਨਵਾਂ ਪਰਚਾ ਦੇਣ ਲੱਗੀ ਆ ਤੇ ਸ਼ਾਹ ਚੜ੍ਹ ਦਿੰਦਾ ਸੀ ਕਿ ਵਾਹ ਵੱਡੇ ਹੁਣ ਤਾਂ ਮੈਂ ਦਿਲ ਦੀਆਂ ਕਰਾਈਆਂ ਚੋਂ ਜਿਲਦ ਦੀਆਂ ਕਰਾਈਆਂ ਚੋਂ ਹੋਡਾ ਸਭ ਦਾ ਆਪਣੀਆਂ ਮਾਵਾ ਪੈਣਾ ਦਾ ਬਜ਼ੁਰਗਾਂ ਦਾ ਭਰਾਵਾਂ ਦਾ ਮਜੀਠੇ ਹਲਕੇ ਤੇ ਬੈਠੇ ਇੱਕ ਇੱਕ ਮੇਰੀ ਮਾ ਦਾ ਭੈਣ ਦਾ ਬਜ਼ੁਰਗ ਦਾ ਭਰਾ ਦਾ ਜਿਨ੍ਹਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ ਇਹ ਕੋਈ ਅਰਦਾਸ ਹੈ ਕਿ ਅੱਜ ਮੈਂ ਬਾਹਰ ਆਇਆ ਨਹੀਂ ਤਾਂ ਸਰਕਾਰ ਦਾ ਵਾਸ ਚੱਲਦਾ ਕਿ ਇਹ ਤਾਂ ਚਾਹੁੰਦੇ ਸੀ ਕਿ ਇਹ ਮਰਿਆ ਬਾਹਰ ਆਵੇ ਜਿਉਂਦਾ ਬਾਹਰ ਨਾ ਆਵੇ ਮੈਨੂੰ ਕਿਹੜਾ ਫੜ ਲੂ ਮਰਿਆ ਬਾਹਰ ਜਿੰਦਾ ਬਾਹਰ ਇਹ ਚਲੀ ਇਹ ਚਲੀ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ ਆ ਪੱਤਰਕ ਤਸਾਂ ਤੇ ਪਰਚੇ ਹੋਏ ਆ ਮਿੰਟੂ ਗੁਰਸਰਿਆ ਸਾਹਿਬ ਰਤਨ ਤੇ ਪੰਜਾਬ ਕੇਸ਼ਰੀ ਗਰੁੱਪ ਤੇ ਕੋਈ ਮਾੜਾ ਜਾਂ ਜਿਹੜੀ ਸੱਚੀ ਗੱਲ ਕਰਦਾ ਸੀ ਆ ਮਾਨਿਕ गोयल ਸਾਹਿਬ ਤੇ ਹੋਰ ਕਿਹੜੇ-ਕਿਹੜੇ ਹਾਂਜੀ ਆ ਮਨਿੰਦਰ ਤੇ ਮੈਨੂੰ ਨੋਹ ਕੋਛਾ ਨਾ ਕਰਦੇ ਉਹ ਨਾ ਤਾਂ ਫੋਨ ਫਾਨ ਸੀ ਨਾ ਕੋਸ਼ੀ ਐਨਾ ਜਿੰਨਾ ਕਿ ਜੇਥੇ ਆਉਂਦਾ 7 ਮਹੀਨੇ ਮੇਰੇ ਨਾਲ ਤਾਂ ਆ ਤੁਹਾਡੇ ਸਾਰਿਆਂ ਦੀ ਦਿੱਤਾ ਇੱਥੇ ਕਾ ਗਰੀਬ じゃ ਸਾਡਾ ਵਿਚਾਰਾ ਵਰਕਰ ਐ ਉਹ ਦਵਿੰਦਰ ਸੋਂ ਉਹ ਮਸਾ ਦਿਹਾੜੀ ਕਰਕੇ ਕੰਮ ਚਲਾਉਂਦਾ ਕਹਿੰਦੇ ਨੇ ਪੁਲਿਸ ਦੇ ਕੰਮ ਚ ਵਿਗਨ ਪਾਇਆ ਇਹਨੂੰ ਵੀ ਅੰਦਰ ਤੋਰਤਾ ਐਚਲੀ ਐਚਲੀ ਮੇਰੇ ਵੀਰੋ ਸਰਕਾਰਾਂ ਦੇ ਖਿਲਾਫ ਲੜਨਾ ਸ਼ੌਕਾ ਨਹੀਂ ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ ਉਹ ਬਲ ਬਖਸ਼ਣ ਉਹ ਕਿਰਪਾ ਰੱਖਣ ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ ਘਰ ਚੇ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ ਤੇ ਬਹੁਤ ਬਲ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਐ ਇਸ ਲਈ ਮੈਂ ਭਰਾਵਾ ਜਿਲ ਦੀਆਂ ਘਹਰਾਈਆਂ ਚੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ ਉੱਥੇ ਮੈਂ ਜੇਲ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ ਦੇਖੋ ਕੜਕ ਦੀ ਠੰਡ ਸੀ ਲੋਕ ਇਸ ਠੰਡ ਚ ਬਾਹਰ ਨਹੀਂ ਰਹਿ ਸਕਦੇ ਸੀ ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ ਇੰਨੀ ਠੰਡ ਚ ਬਾੜ ਖਲੋਤੇ ਰਹੇ ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਤਨਵਾਦ ਵੀ ਕਰਦਾ ਔਰ ਜੇ ਜੇਲ 'ਚ ਕਿਸੇ ਦਾ ਵੀ ਕਿਸੇ ਮੁਲਾਜ਼ਮ ਦਾ ਕਿਸੇ ਅਫਸਰ ਦਾ ਕਿਸੇ ਉਥੇ ਜਿੰਨੇ ਵੀ ਹਵਾਲਾਤੀਆ ਨੇ ਚਾਹੇ ਕੋਈ ਕੈਦੀ ਹੈ ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਸਾਡੇਰਾ ਬਿਆਸ ਸੁਣੀ ਆ ਤੇ ਉੱਥੇ ਵੀ ਤਿੰਨ ਦੂਸਰ ਤੀਸਾ ਪੰਜਾਬੀ ਮੇਰੀ ਬੇਨਤੀ ਸੁਣ ਲਿਓ ਜੀ ਅਗਲੀ ਗੱਲ ਸੁਣ ਲਿਓ ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾ ਮਹਾਪੁਰਸ਼ਾਂ ਦਾ ਦੇਸ਼ ਦੁਨੀਆ 'ਚ ਬੈਠੇ ਗੁਰਨਾਨਕ ਨਾਮ ਲੈਵਾ ਸੰਗਤ ਦਾ ਜਿਨ੍ਹਾਂ ਨੇ ਮੇਰੇ ਸਤਕਾਰਯੋਗ ਧਰਮ ਪਤਨੀ ਜੀ ਨੂੰchnaya ਕਲਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ ਕਨੀਪਕੌਰ ਨੂੰ ਕਿ ਕਬਰਾਈ ਨਾ ਤਗੜਾ ਹੋ ਕੇ ਨਿਕਲੂਗਾ ਔਰ ਉਹ ਬਲ ਜੋ ਮਿਲਿਆ ਹੈ ਨਾ ਜੀ ਉਹ ਸ਼ਬਦਾ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ ਔਰ ਦੇਰ ਦੀਆਂ ਗਹਿਰਾਈਆਂ ਚੋ ਨਾ ਮੇਰੀ ਭਰਾਮੋ ਇਹ ਔਕਾਤ ਹੈ ਨਾ ਮੇਰੀ ਇਹ ਹੈਸੀਅਤ ਹੈ ਨਾਮ ਹੈ ਕੋਈ ਐਡਾ ਵੱਡਾ ਕੋਈ ਆਪ ਦੇ ਆਪ ਨੂੰ ਲੀਡਰ ਸਮਝਦਾ ਹੈ ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਹਮ ਰੁੱਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਬਾਬਾ ਜੀ ਪਿਆਸ ਵਾਲੇ ਮੇਰੇ ਕੋਲ ਇਹ ਨੂੰ ਮਿਲਣ ਆ ਕੇ ਮਹਿਰੀਕਾ ਕਾਹਦੀ ਕੋਈ ਨਹੀਂ ਯਾਰ ਮੈਂ ਤਾਂ ਮਾੜਿਆਂ ਤੋਂ ਮਾੜਾਂ ਨਿਮਾਣੇ ਨਾ ਚੀਜ਼ ਇਨਸਾਨ ਆ ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਉਣਾ ਮਾੜਾ ਉਹਦਾ ਤੋ ਵੀ ਮਾੜਾ ਮੈਂ ਨਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਐਨਾ ਪਿਆਰ ਦਿੱਤਾ ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਲਾ ਉਹ ਸ਼ਬਦਾਂ ਨਾਲ ਕਦੇ بیان ਨਹੀਂ ਕੀਤੀ ਜਾ ਸਕਦੀ। ਔਰ ਮੈਨੂੰ ਸሙਤੇ ਸੰਤਾਂ ਮਹਾਂਪੁਰਸ਼ਾਂ ਦਾ ਸੰਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਭਗਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਵਕ ਵਕ ਥਾਵਾ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸ਼ਬਦ ਦਾ ਧੰਵਾਦ ਕਰਦਾ ਔਰ ਮੈਂ ਫੇਰ ਸਮੂਚੀ ਸੰਗਤ ਦਾ ਤੁਸੀਂ ਕੱਲ ਵੀ ਆਏ ਤੁਸੀਂ ਅੱਜ ਵੀ ਆਏ ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਅਗਲਾ ਪਰਚਾ ਕਿਹੜਾ ਜਿਹੜਾ ਦੇਣਾ ਜਿਹੜਾ ਦੇਣਾ ਦੇ ਦਿਓ ਫੇਰ ਦੱਸ ਦਿਨ ਸਹੀ ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ ਭਗਵੰਤ ਮਾਨ ਨੂੰ मित्रा भगवान तबा नट छ ਸੁਣਿਆ ਮੈਂ ਤਾਂ ਉਹ ਤਰੀ ਵਾਲੇ ਬੰਗਲ ਖਾ ਕੇ ਗੁਜ਼ਾਰਾ ਕਰ ਲਿਆ ਤੇਰਾ ਕੀ ਬਣੂ ਸੰਬਾ ਮੇਰੀ ਆਖ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ ਐਕਸਰਸਾਈਜ਼ ਮੰਤਰੀ ਨੂੰ ਬੇਨਤੀ ਹੈ ਭਾਰਤ ਖਲਾ ਦਿਓ ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ ਇਹਦੀਆਂ ਨਿਕਲਨੀ ਐ ਸੀਟਾ ਔਰ ਮੈਂ ਹੈਰਾਨ ਹੋ ਗਿਆ ਅੰਦਰ ਤਾਂ ਮੈਨੂੰ ਦਿੱਤਾ ਸੀ 6 ਮਹੀਨਾ ਚਿਕਾ ਹੀ ਮਾਰੀ ਗਿਆ ਮਜੀਤੀਆ ਐ ਮਜੀਤੀਆ ਔਰ ਮੈਨੂੰ ਤਾਂ ਲੱਗਦਾ ਰਾਤ ਨੂੰ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿੱਥੇ ਮਜੀਤੀਆ ਇੱਥੇ ਆਈ ਮੈਂ ਤਾਂ ਮੌਤ ਨਾਲ ਘੋੜੇ ਵੇਚ ਕੇ ਸੌਂਗਾ ਜੀ ਕਹਦਾ ਮਜੀਤੀਆ ਸਰਾਨਾ ਮੰਗਦਾ ਯੋ ਤੇ ਪੋਤਾ ਸਰਾ ਦੇ ਦੋ ਚੀਜ਼ ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਮ ਲਿਖਿਆ ਸੀ ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਮ ਲਿਖਿਆ ਸੀ ਤੇ ਇੱਕ ਮੋਜ ਨਾਲ ਫਿਰ ਥੱਲੇ ਦਿੱਤਾ ਸੀ ਜਿੱਦੇ ਮੈਂ ਆਪਦੀ ਘਰ ਦੀ ਦਾ ਨਾਮ ਲਿਖਿਆ ਇਤਨੀ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ ਕੰਦਾ ਗਾਰਲਿਕ ਬਰੈਡ ਮੰਗਦਾ ਸੀ ਉਹ ਗੁਰੂਆ ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ ਜਦੋਂ ਤੂੰ ਗਾਰਲਿਕ ਬਰੈਡ ਕਹਿਤੀ ਆਂ ਦਿਆ ਅੱਧਾ ਜੇਲ ਬਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ ਭਾਵੇਂ ਮੈਂ ਨਹੀਂ ਖਾਂਦਾ ਸੀ ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬੜੂ ਕੇ ਏਸ ਲਈ ਨਾ ਇਹਨਾਂ ਨੂੰ ਕੋਈ ਕੰਮ ਕਰ ਲਓ ਪੰਜਾਬ ਦੇ ਭਲੇ ਦਾ 6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ ਮਜੀਠਿਆ ਹੈ ਮਜੀਠਿਆ ਆਹ ਮਜੀਠਿਆ ਹੈ ਮੈਂ ਕਹਾਂ ਜਿੱਦ ਦਿਨ ਮਜੀਠਿਆ ਆ ਗਏ ਤੇ ਤਾਂ ਢੜਕੂ ਵੱਜ ਜਾਣਾ ਆ ਗਏ ਤੇ ਤਾਂ ਢੜਕੂ ਵੱਜ ਜਾਣਾ ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ ਔਰ ਤੁਹਾਨੂੰ ਮੈਂ ਕੱਲ ਹੋਦਾ ਤੁਹਾਨੂੰ ਵੜਨ ਦਿੱਤਾ ਅੰਦਰ ਕੱਲ ਪ੍ਰੈਸ ਨੂੰ ਕੈਸੂ ਮੇਰੀ ਬੜੇ ਧਿਆਨ ਨਾਲ ਗੱਲ ਸੁਣੋ ਇੱਕ ਅப்சਰਾ ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ ਬੜਾ ਕਲਾਕਾਰ ਹੈ ਜੀ ਉਹਦੀ ਆਡੀਓ ਵੀ ਵਾਇਰਲ ਹੋਈ ਆ ਮਤਲਬ ਨੌ ਲੈਂਗ ਦੀ ਤਾਂ ਲੋਟ ਦੀ ਸਮਝਦੇ ਹੋ ਉਹ ਅੰਦਰ ਸੀ ਨਹੀਂ ਨਾ ਨੂੰ ਨਹੀਂ ਲੈਣਾ ਫਿਰ ਸਮਝਣ ਵਾਲੇ ਸਮਝਦਾ ਤੁਸੀਂ ਸਮਝਦਾਰ ਤੁਸੀਂ ਕਿਹੜਾ ਕੋਈ ਭਗਵਾਨ ਤੁਹਾਨੂੰ ਬੇਸਮਝ ਜੀਦੀ ਆਡੀਓ ਵਾਇਰਲ ਹੋਈ ਸੀ ਜਿਹੜਾ ਲੋਕਤੰਤਰ ਦਾ ਧਾਨ ਕਰਨਾ ਚਾਹੁੰਦਾ ਸੀ ਉਹ ਅੰਦਰ ਬੈਠਿਆ ਸੀ ਸਪੈਸ ਨੂੰ ਪੁਲਿਸ ਦੀ ਗੱਡੀ ਚ ਲੈ ਕੇ ਗਏ ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣਾ ਹੈ ਬਾਬਾ ਜੀ ਦੀ ਗੱਡੀ ਡਿਉੜੀ ਧਕਾਈ ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰਮਾਈਜ਼ ਕੀਤਾ ਕੱਲ ਜੇ ਬਾਬਾ ਜੀ ਤੇ ਖੁਦਾ ਦਾ ਗਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਦੀ ਗੱਡੀ ਪਿੱਛੇ ਰਕਾਈ ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ ਬਾਬਾ ਜੀ ਨੂੰ 익ਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜਨਮਨ ਸੀ ਕਈਆਂ ਨੂੰ ਵੜਨ ਵੀ ਦਿੱਤਾ ਥੋੜੂ ਸਾਰਿਆਂ ਨੂੰ ਵੜਨ ਦਿੱਤਾ ਕਲੰਦਰ ਸਿਲੈਕਟਿਵ ਆ ਬਲ ਸਾਹਿਬ ਦੇ ਧੰਨਵਾਦੀ ਹੈ ਜਿਹੜਾ ਗੱਡੀ ਚ ਮਖਣ ਕੇ ਲੈ ਕੇ ਜਾਂਦੇ ਸੀ ਮੈਨੂੰ ਪਤਾ ਲੱਗਿਆ ਬਖਸ਼ਰ ਦਾ ਦੱਸ ਦਿੰਦੇ ਮੇਰੇ ਵੀ ਸੂਤਰ ਨੇ ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ ਮੇਰੇ ਸੂਤਰ ਇਹ ਵੀ ਦੱਸਦੇ ਆ ਤੁਸੀਂ ਹਰਾਨ ਹੋਵੋਗੇ ਕਿੰਨੇ ਦੱਸੋ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋਣੇ ਨਹੀਂ ਕੈਮਰਾ ਦੱਸੋ ਕਿੰਨੇ ਲਾਏ ਆ ਆ ਕਿੰਨੇ ਕੁ ਲਾਏ ਹੋਣੇ ਮੱਤੀ ਕੈਮਰੇ ਕਲਾ ਜੱਟ ਨੂੰ ਵੇਖਣਾ ਮੈਂ ਆਪਣੀ ਘਰ ਦੀ ਨੂੰ ਕਿਹਾ ਮੈਂ ਇੰਨੇ ਦਾ ਤੂੰ ਨਹੀਂ ਘਰਦੀ ਲਵਾਏ ਮੈਨੂੰ ਵੇਖ ਤੀ ਕਮਾਲ ਹੋ ਗਈ ਤੁਸੀਂ ਇਹ ਦੇਖੋ ਔਰ ਉਸ ਕੈਮਰੇ ਚ ਗੈਰ ਕਾਨੂੰਨੀ ਕੰਮ ਕਰਦੇ ਸੀ ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ ਪ੍ਰਾਈਵੇਟ ਵਿਊਇੰਗ ਅਨੋਥਰਾਇਜ਼ ਲੋਗ ਆ ਸੀ ਜੁਡੀਸ਼ੀਅਲ ਕਸਟਡੀ ਚ ਸਹੀਂ ਤੁਸੀਂ ਵੇਖੋ ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ ਤੋੜਨ ਦਾ ਤਰੀਕਾ ਕੀ ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਉਡ ਹੈ ਮੈਨੂੰ ਨਹੀਂ ਮਿਲਣ ਦਿੰਦੇ ਸੀ ਤੁਹਾਡੇ ਸਾਹਮਣੇ ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੂੰ ਵਕੀਲਾ ਦੀ ਮੁਲਾਕਾਤ ਲਾਉਗਾ ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਲ ਨੂੰ ਨਹੀਂ ਮਿਲਣ ਦੇਣਾ ਮਤਲਬ ਇਹ ਜੇ ਗੈਰ ਕਾਨੂੰਨੀ ਕੰਮ ਕੀਤੇ ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ 'ਚ ਮੇਰੇ ਮਨੁੱਖੀ ਅਧਿਕਾਰਾਂ ਦਾ ਕਾਹਨੇ ਮੈਂ ਨਹੀਂ ਕਹਿ ਰਿਹਾ ਇੱਕ ਜੱਜ ਸਾਹਿਬ ਜਿਹੜੇ ਰਿਸਪੈਕਸ਼ਨ ਤੇ ਆਏ ਉਹ ਕਰਕੇ ਗਏ ਮੈਂ ਤਦੇ ਤੁਹਾਨੂੰ ਕਹਿਣਾ ਇਹ ਗੁਰੂ ਸਾਹਿਬ ਦੀ ਤੇ ਥੋੜੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜੂੰਦਾ ਬਾਹਰ ਆ ਗਿਆ ਔਰ ਭਗਵੰਤ ਮਾਨ ਦਾ ਜੇ ਵਾਸਤ ਚੱਲੇ ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀਦਾ ਮੈਨੂੰ ਵੀ ਮਰਵਾ ਸਕਦਾ ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਿਟੀ ਕੰਪਰੋਮਾਈਜ਼ ਕਰਕੇ ਕਿਉਂਕਿ ਉਹ ਤਾਂ ਚੁੱਪ ਕਰਾ ਨਹੀਂ ਸਕੇ ਕੇਸ ਦੇ ਲਈ ਇਹਨੂੰ ਸੀਗਾ ਪੰਜਾਬੀ ਇਹਨੂੰ ਇਹਨੂੰ ਪਤਾ ਕਿ ਕਿਥੇ ਪੰਜਾਬੀ ਕੇਸਾਂ ਤੋਂ ਡਰਦੇ ਸਾਨੂੰ ਤਾਂ ਜਿੰਨਾ ਚੜੋਂਗੇ ਰਗੜਾ ਉਹਨਾਂ ਹੀ ਕੰਮ ਵਧਣਾ ਫਿਰ